ਅੰਮ੍ਰਿਤਸਰ ਦੇ ਸਰਹੱਦ ਦੇ ਪਿੰਡ ਵਿੱਚ ਐਨ ਆਰ ਆਈ 올림픽 ਸ਼ਮਸ਼ੇਰ ਸਿੰਘ ਅਤੇ ਜਗਰਾਤ ਸਿੰਘ ਵੱਲੋਂ ਪਿੰਡ ਚ ਹਾਕੀ ਨੂੰ ਪ੍ਰਮੋਟ ਕਰਨ ਲਈ ਖਿਡਾਰੀਆਂ ਲਈ ਜਿੱਥੇ ਟਰੈਕਸੂਟ ਭੇਜੇ ਗਏ ਉੱਥੇ ਹੀ ਹੋਰ ਵੀ ਐਨ ਆਰ ਆਈ ਨੌਜਵਾਨਾਂ ਵੱਲੋਂ ਸਮੇਂ-ਸਮੇਂ ਤੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਗਰਕਹੋਂਤ ਬਚਾਉਣ ਲਈ ਵੱਖ-ਵੱਖ ਸਮਾਨ ਭੇਜੇ ਜਾਂਦੇ ਨੇ ਜਿਸ ਦੀ ਸ਼ਲਾੰਗਾ ਪਿੰਡ ਵਾਸੀਆਂ ਵੱਲੋਂ ਕੀਤੀ ਜਾਂਦੀ ਹੈ ਪਰ ਉੱਥੇ ਹੀ ਸਰਕਾਰ ਵੱਲੋਂ ਕੀਤੇ ਗਏ ਫੋਕੇ ਦਾਅਵਿਆਂ ਨੂੰ ਲੈ ਕੇ ਉਹਨਾਂ ਵਿੱਚ ਰੋਸ ਪਾਇਆ ਜਾਂਦਾ ਹੈ ਜਿਸ ਸੰਬੰਧੀ ਗੱਲਬਾਤ ਕਰਦੇ ਆ ਪਿੰਡਵਾਸੀ ਤੇ ਅਮਰਜੀਤ ਸਿੰਘ ਅਤੇ ਕੋਚ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚਾਹੇ ਪਿੰਡ ਤੋਂ ਗਏ ਐਨ ਆਰ ਆਈ ਨੌਜਵਾਨ ਪਿੰਡ ਦੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਅਤੇ ਹਲਕਾ ਟੈਰ ਤੋਂ ਵਧੀਆ ਹਾਕੀ ਪਲੇਅਰ ਤਿਆਰ ਕਰਨ ਲਈ ਸਮੇਂ-ਸਮੇਂ ਤੇ ਹਰ ਹੀਲਾ ਕਰਦੇ ਆ ਰਹੇ ਹਨ ਪਰ ਉੱਥੇ ਹੀ ਜੋ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਉਸ ਤੋਂ ਸਰਕਾਰਾਂ ਹਮੇਸ਼ਾ ਪੱਜਦੀਆਂ ਦਿਖਾਈ ਦਿੰਦੀਆਂ ਹਨ ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਤੇ ਨੌਜਵਾਨਾਂ ਵਿੱਚ ਇਸ ਨੂੰ ਲੈ ਕੇ ਰੋਸ ਪਾਇਆ ਜਾਂਦਾ ਹੈ ਪਰ ਧੰਨਵਾਦ ਉਹਨਾਂ ਐਨ ਆਰ ਆਈ ਨੌਜਵਾਨਾਂ ਦਾ ਜਿਨ੍ਹਾਂ ਨੇ ਖਿਡਾਰੀਆਂ ਲਈ ਇੰਗਲੈਂਡ ਤੋਂ ਟਰੈਕਸੂਟ ਭੇਜੇ ਹਨ ਹਾਂਜੀ ਕੀ ਨਾਮ ਨਹੀਂ ਤੁਹਾਡਾ ਅਮਰਜੀਤ ਸਿੰਘ ਅਮਰਜੀਤ ਜੀ ਕੀ ਕਹਿਣਾ ਚਾਹੋਗੇ ਸਰਕਾਰ ਦੇ ਬੜੇ ਦਾਅਵੇ ਹੁੰਦੇ ਨੇ ਕਿ ਇਹਦੇ ਬੱਚਾ ਵਾਸਤੇ ਜਿਹੜੇ ਖੇਡਾਂ ਵਾਸਤੇ ਬੱਚੇ ਜਾਂਦੇ ਨੇ ਉਹ ਆਰ ਸਹੂਲਤਾ ਮਿਲਦੀਆਂ ਨੇ ਤੇ ਇੱਥੇ ਜੇ ਗੱਲ ਆ ਟਾਰੀ ਤੇ ਕਰੀਏ ਤਾਂ ਕੀ ਸਹੂਲਤਾ ਮਿਲੀਆਂ ਤਾਂ ਕਿ ਬੱਚਿਆਂ ਨੂੰ ਦੇਖੋ ਜੀ ਪਹਿਲੀਆਂ ਸਰਕਾਰਾਂ ਵੀ ਆਈਆਂ ਤਾਂ ਹੁਣ ਵੀ ਆਈਆਂ ਸਰਕਾਰਾਂ ਨੇ ਕਦੀ ਵੀ ਇੱਥੇ ਗਰਾਊਂਡਾਂ ਨੂੰ ਕੁਝ ਨਹੀਂ ਦਿੱਤਾ ਹਾਂ ਹਾਂ ਜਿਹੜਾ ਵੀ ਕੁਝ ਸਾਨੂੰ ਮਿਲਦਾ ਜਾਂ ਹੀ ਆਪਣੇ ਕੋਲੋਂ ਕੁਝ ਕਰਦੇ ਆ ਉਹ ਹੀ ਆਪਣੇ ਬਿਲਬੁਤੇ ਤੇ ਕਰਦੇ ਸਾਨੂੰ ਅਜੇ ਤੱਕ ਗਰਾਊਂਡ ਦੇ ਵਿੱਚ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ ਈਵਨ ਵੀ ਇੱਥੇ ਸਾਡਾ ਸਕੂਲ ਹੈ ਸਕੂਲ ਨੇ ਵੀ ਸਾਨੂੰ ਕਦੀ ਕੁਝ ਨਹੀਂ ਦਿੱਤਾ ਤੇ ਜਦੋਂ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਹੁਣ ਇਹ ਸਮਾਨ ਸਾਰੇ ਬਹੁਤ ਮਹਿੰਗੇ ਨੇ ਆ ਕੀ ਬਹੁਤ ਮਹਿੰਗੀ ਹੋਈ ਪਈ ਹੈ ਅਸੀਂ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਇਹ ਗਰਾਊਂਡਾਂ ਨਾਲ ਜੁੜੇ ਆ ਤੇ ਸਾਡਾ ਇਹ ਮੇਨ ਮਕਸਦ ਰਹਿੰਦਾ ਵੀ ਬੱਚੇ ਜਿਹੜੀ ਆ ਖੇਡਣ ਨਾਲ ਜੁੜੇ ਰਹਿਣ ਤੇ ਅਸੀਂ ਸਵੇਰੇ ਸ਼ਾਮ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਣੀ ਆਪ ਜਿਹੜੇ ਸਮਾਨ ਦੀ ਜ਼ਰੂਰਤ ਹੁੰਦੀ ਆ ਬੱਚਿਆਂ ਨੂੰ ਪ੍ਰੋਵਾਈਡ ਕਰਾਈਦਾ ਉਹ ਸਾਡੇ ਐਨਆਰਈ ਵੀਰ ਬੈਠੇ ਨੇ ਜਿੱਦਾਂ ਸੁਖਦੇਵ ਸਿੰਘ ਆਏ ਹਾਂਗਕਾਂਗ ਤੋਂ ਆ ਸਾਨੂੰ ਅਜੂਬਾ ਬ੍ਰਦਰ ਵਾਲਿਆਂ ਲੋ ਵੀ ਆਉਂਦੇ ਰਹਿੰਦੇ ਆ ਪੈਸੇ ਤੇ ਉਹਨਾਂ ਵਾਲੋ ਸਾਨੂੰ ਸਨਮਾਨ ਵੀ ਮਿਲਦਾ ਰਹਿੰਦਾ ਆ ਤੇ ਉਹ ਉਹ ਵੀ ਸਾਡੀ ਸਪੋਰਟ ਕਰਦੇ ਨੇ ਜਿੱਦਾਂ ਹੁਣ ਆ ਟ੍ਰੈਕ ਸੂਟ ਆ ਇਹਨਾਂ ਸਾਨੂੰ ਵੀਰਾਂ ਨੇ ਲੈ ਕੇ ਦਿੱਤੇ ਆ ਯੂਐਸਏ ਵਾਲਿਆਂ ਨੇ ਉਹਨਾਂ ਨੇ ਵੀ ਭੇਜੇ ਸਾਨੂੰ ਇੰਗਲੈਂਡ ਤੋਂ ਆਇਆ ਰੰਧਾਵਿਆਂ ਨੇ ਪੈਸੇ ਭੇਜੇ ਆ ਤੇ ਮਤਲਬ ਸਰਕਾਰਾਂ ਨੂੰ ਕੁਝ ਨਹੀਂ ਮਿਲਦਾ ਜੇ ਸਰਕਾਰਾਂ ਨੂੰ ਮਿਲਦੇ ਰਹਿਣ ਤੇ ਸਾਨੂੰ ਕਿਸੇ ਕੋਲ ਮੰਗਣ ਦੀ ਜ਼ਰੂਰਤ ਨਹੀਂ ਹੈ ਜਦੋਂ ਵਿੰਗ ਆ ਵਿੰਗ ਆਉਣੇ ਚਾਹੀਦੀ ਹੈ ਇੱਥੇ سپورਟ ਡਿਪਾਰਟਮੈਂਟ ਕੋਈ ਪੁੱਛੀਏ ਤਾਂ ਕਹਿੰਦੇ ਹੈਗਾ ਕੁਝ ਨਹੀਂ ਆ ਦੇ ਸਪੋਰਟ ਡਿਪਾਰਟਮੈਂਟ ਨੂੰ ਸਮਾਨ ਮਿਲਣਾ ਚਾਹੀਦਾ ਉਹ ਗਾਂਹ ਪ੍ਰੋਵਾਈਡ ਕਰ ਜਦ ਮੈਂ ਗੱਲ ਕਰਾਂ ਤੁਹਾਡੇ ਪਿੰਡ ਦੇ ਇਹ ਦੋ ਨੌਜਵਾਨ ਜਿਹੜੇ ਸ਼ਮਸ਼ੇਰ ਸਿੰਘ ਜਾਂ ਆਪਣਾ ਜੋਰਾ ਸਿੰਘ ਉਹ ਇਸ ਗਰਾਊਂਡ ਤੇ ਨਿਕਲ ਗਏ ਨੇ ਤੇ ਉਹਨਾਂ ਵਾਸਤੇ ਸਰਕਾਰ ਨੇ ਕੋਈ ਸਹੂਲਤਾਂ ਦਿੱਤੀਆਂ ਸੀ ਉਸ ਟਾਂ ਦੇ ਦੇਖੋ ਜੀ ਅਹੀਂ ਮੈਂ 1987 ਤੋਂ ਹਾਕੀ ਖੜਾਉਂਦੇ ਆ ਇੱਥੇ ਜਿੰਨੇ ਪਲੇਅਰ ਹੋਏ ਸਾਡੇ ਹੱਥਾਂ 'ਚ ਨਿਕਲ ਗਏ ਨੇ ਸਾਰੀਆਂ ਅਕੈਡਮੀਾਂ 'ਚ ਸਾਡੇ ਸਾਡੇ ਕੋ ਖੇਡ ਕੇ ਗਏ ਨੇ ਸਾਨੂੰ ਅਜੇ ਤੱਕ ਕਦੀ ਕਿਸੇ ਨੇ ਕੁਝ ਨਹੀਂ ਦਿੱਤਾ ਕਦੀ ਵੀ ਕਿਸੇ ਨੇ ਕੁਝ ਨਹੀਂ ਦਿੱਤਾ ਜੇ ਜੇ ਕੁਝ ਦਿੰਦੇ ਆ ਤਾਂ ਉੱਤੇ ਤੇ ਖਾਦਾ ਜਾਂਦਾ ਥੱਲੇ ਤੱਕ ਤੇ ਆਉਂਦਾ ਹੀ ਕੁਝ ਨਹੀਂ ਆ ਜਦੋਂ ਕੋਈ ਮਿਹਨਤ ਕਰਦਾ ਤਾਂ ਉਹਨੂੰ ਕੁਝ ਕੁ ਮਿਲੇ ਤਾਂ ਫੇਰ ਹੀ ਆ ਨਾ ਉਨੇ ਤੇ ਸਮਾਨ ਨਹੀਂ ਪ੍ਰੋਵਾਈਡ ਹੁੰਦੇ ਤੇ ਬੱਚਾ ਖੇਡਣੋਂ ਫਿਰ ਹਟ ਜਾਂਦਾ ਜਦੋਂ ਬੂਟ ਟੁੱਟ ਜਾਂਦੀ ਓਦੇ ਉਹ ਗਰਾਊਂਡ ਛੱਡ ਜਾਂਦਾ ਫਿਰ ਆਪੇ ਹਾਕੀ ਬੰਦ ਹੋ ਜਾਂਦੀ ਫਿਰ ਗੱਲ ਕਰਨਾ ਛੋਟੇ ਛੋਟੇ ਬੱਚੇ ਨੇ ਜਿਹੜੇ ਗਰੀਬ ਪਰਿਵਾਰ ਦੇ ਨੇ ਜਿਹੜੇ ਉੱਠ ਕੇ ਅੱਜ ਗਰਾਉਂਡਾਂ ਦੇ ਵਿੱਚ ਆਏ ਨੇ ਕਿਉਂਕਿ ਹਰ ਅੱਜ ਗੱਲ ਕਰੀਏ ਤਾਂ ਨੌਜਵਾਨ ਜਿਹੜੇ ਸਾਰੇ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ ਕਿ ਲੱਗਦਾ ਹੈ ਸਰਕਾਰ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ ਕੁਝ ਦੇਖੋ ਜੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਪਿੰਡਾਂ ਦੇ ਵਿੱਚ ਟੂਰਨਾਮੈਂਟ ਬਹੁਤ ਹੁੰਦੇ ਨੇ ਪਰ ਟੂਰਨਾਮੈਂਟਾਂ ਦਾ ਫਾਇਦਾ ਕੋਈ ਨਹੀਂ ਹੈ ਟੂਰਨਾਮੈਂਟ ਕਰਵਾਏ ਹੁਣ ਸਾਡੇ ਪਿੰਡ ਵੀ ਟੂਰਨਾਮੈਂਟ ਹੁੰਦੇ ਨੇ ਪਰ ਅਸੀਂ ਚਾਹੁੰਦੇ ਨਹੀਂ ਆ ਟੂਰਨਾਮੈਂਟ ਹੋਣ ਅਸੀਂ ਚਾਹੁੰਨੇ ਬੱਚਿਆਂ ਨੂੰ ਸਮਾਨ ਦਿੱਤਾ ਜਾਵੇ ਇਹ 5-5 7-7 ਲੱਖ ਰੁਪਇਆ ਖਰਚਦੇ ਨੇ ਕਾਹਦੇ ਲਈ ਖਰਚਦੇ ਨੇ ਬੱਚਿਆਂ ਨੂੰ ਸਮਾਨ ਤੇ দাও ਗਰਾਊਂਡਾਂ ਦੇ ਵਿੱਚ ਜੇ ਗਰਾਊਂਡਾਂ ਦੇ ਵਿੱਚ ਸਮਾਨ ਹੋਗਾ ਤਾਂ ਬੱਚੇ ਖੇਡਣਗੇ ਟੂਰਨਾਮੈਂਟਾਂ ਨੂੰ ਕੀ ਕਰਨਾ ਦੋ ਦਿਨ ਦਾ ਟੂਰਨਾਮੈਂਟ ਹੁੰਦਾ 5-7 ਲੱਖ ਰੁਪਇਆ ਖਰਚ ਕੀ ਜਾਂਦੇ ਇਹੋ ਸਾਲ ਦਾ ਸਮਾਨ ਲਿਆ ਕੇ ਦਿੱਤਾ ਵੇ ਗਰਾਊਂਡਾਂ 'ਚ ਸਮਾਨ ਦੇਣਾ ਤੇ ਬੱਚੇ ਆਪੇ ਖੇਡਣ ਜਿਹੜੇ ਪੰਚਾਇਤ ਦਾ ਜਾਂ ਮੋਦਬਰ ਬੰਦੇ ਨੇ ਤੁਹਾਡੇ ਹਲਕੇ ਦੇ ਜਾਂ ਟਾਰੀ ਦੇ ਉਹਨਾਂ ਨਾਲ ਕਦੀ ਸੰਪਰਕ ਕੀਤਾ ਤੁਸੀਂ ਐਮਐਲਏ ਸਾਹਿਬ ਨੂੰ ਕਿਹਾ ਦੋ ਤਿੰਨ ਵਾਰੀ ਆਏ ਆ ਸਾਡੇ ਕੋਲ ਇੱਥੇ ਉਹ ਕਹਿੰਦੇ ਤੁਹਾਨੂੰ ਜਦੋਂ ਵੀ ਸਾਡੇ ਕੋਲ ਆਊਗਾ ਜੇ ਸਾਨੂੰ ਕੁਝ ਨਹੀਂ ਮਿਲਿਆ ਜਦੋਂ ਸਾਡੇ ਕੋਲ ਆਊਗਾ ਤੁਹਾਨੂੰ ਜੂਰ ਸਮਾਨ ਗਰਾਊਂਡ ਦੇ ਵਿੱਚ ਪ੍ਰੋਵਾਈਡ ਕਰਾਂਗੇ ਸੀਐਮ ਦੀ ਗੱਲ ਕਰ ਸੀਐਮ ਆਪ ਕੋਲ ਉਹ ਦੋ ਵਾਰੀ ਵਾਰ ਕਹਿਦੇ ਸੋ ਗੇਮਾਂ ਸ਼ੁਰੂ ਕੀਤੀਆਂ ਸੀ ਉਹ ਖੇਡਦੇ ਪਏ ਸੀ ਹੁਣ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਚਾਹੀਦਾ ਵੀ ਜਿਹੜੇ ਬੱਚੇ ਇੱਥੇ ਖੜਾਉਂਦੇ ਨੇ ਜਾਂ ਕੋਚ ਲੱਗੇ ਨੇ ਉਹਨਾਂ ਨੂੰ ਕੋਚਾਂ ਨੂੰ ਸਮਾਨ ਪ੍ਰੋਵਾਈਡ ਕਰਾਉਣ ਤਾਂ ਕੋਚ ਤਾਂ ਹੀ ਕੁਝ ਕਰ ਸਕਦੇ ਨੇ ਜੇ ਕੋਚਾਂ ਨੂੰ ਸਮਾਨ ਨਹੀਂ ਦਿੱਤਾ ਜਾਊਗਾ ਸਪੋਰਟ ਡਿਪਾਰਟਮੈਂਟ ਨੂੰ ਪੁੱਛੋ ਤਾਂ ਕ ਉਹਨਾਂ ਨੂੰ ਸਮਾਨ ਦੇਣ ਤੋਂ ਪਿੰਡਾਂ 'ਚ ਪੁੱਛਣ ਕਿ ਸਮਾਨ ਕਿਉਂ ਨਹੀਂ ਗਿਆ ਪੰਚੇਤਾਂ ਤਾਂ ਹੀ ਆ ਨਾ ਇਹ ਗਰਾਉਂਡਾਂ ਦੇ ਵਿੱਚ ਜਾ ਕੇ ਪਤਾ ਲੈਣ ਕਿ ਕਿੱਥੇ ਕੋਈ ਕੁਝ ਹੋ ਰਿਹਾ ਆ ਉਹਤੇ ਕੋਈ ਖੜਾ ਰਿਹਾ ਕਿੱਥੋਂ ਪੈਸੇ ਆ ਰਹੇ ਕਿੱਥੋਂ ਫੰਡਿੰਗ ਹੋ ਰਹੀ ਹੈ ਇਸ ਬੰਦੇ ਵਿੱਚ ਤੁਸੀਂ ਮੁਲਾਕਾਤ ਕਰੋਗੇ ਸੀਐਮ ਸਾਹਿਬ ਨਾਲ ਜਾਂ ਕਿਪਟਨ ਮੰਤਰੀ ਸਾਹਿਬ ਨਾਲ ਨਹੀਂ ਅਹੀਂ ਤੇ ਆਪਣੇ ਐਮਐਲਏ ਸਾਹਿਬ ਨੂੰ ਕਹੀਦਾ ਉਹਨਾਂ ਨੂੰ ਦਸੀਦਾ ਆਪਣਾ ਵੀ ਸਾਨੂੰ ਸਮਾਨ ਲੈ ਕੇ দাও ਜਾਂ ਸਮਾਨ ਦੋ ਉਹ ਕਹਿੰਦੇ ਸਾਡੇ ਕੋਲ ਆਇਆ ਹੀ ਕੁਝ ਨਹੀਂ ਤਾਂ ਅਹੀਂ ਕਿੱਥੋਂ ਦੇਈਏ ਜੀ ਅਲਪਰ ਦੀ ਕੀ ਨਾਮ ਨਹੀਂ ਤੋੜ ਹਾਂਜੀ ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਅਟਾਰੀ ਹਾਕੀ ਗਰਾਉਂਡ ਦਾ ਜੀ ਕੋਚ ਅਸੀਂ ਕੋ ਜੋ ਆਪਾਂ ਡਿਊਟੀ ਨਿਭਾ ਰਹੇ ਹਾਂ ਜੀ। ਤਕਰੀਬਨ 10 ਸਾਲ ਹੋ ਗਏ ਮੈਨੂੰ ਇੱਥੇ ਗਰਾਊਂਡ ਦੇ ਵਿੱਚ ਕੋਚਿੰਗ ਕਰਦੇ ਹੋਏ ਜੀ। ਸਾਡੇ ਵਰਦੀਆਂ ਵੰਡੀਆਂ ਗਈਆਂ ਬੱਚਿਆਂ ਨੂੰ ਇਹਨਾਂ ਵੱਲੋਂ ਦਿੱਤੀਆਂ ਗਈਆਂ ਤੇ ਕੀ ਪ੍ਰਾਲਾ ਕੀਤਾ ਹੈ ਲੋਕਾਂ ਨੇ। ਇਹ ਜੀ ਸਾਡੇ ਵੀਰ ਐਨ ਆਰ ਆਈ ਭਰਾ ਨੇ ਤੇ 올ੰਪੀਆਨ ਜੁਗਰਾ ਸ਼ਮਸ਼ੇਰ ਸਿੰਘ ਤੇ ਜੁਗਰਾ ਸਿੰਘ ਇੰਟਰਨੈਸ਼ਨਲ ਪਲੇਅਰ ਉਹਨਾਂ ਲੋ ਆਪਾਂ ਨੂੰ ਹਾਕੀਆ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਤੇ ਹੁਣ ਜੋ ਹਰ ਸਮੇਂ ਮੀਨਿੰਗ ਗਰਮੀਆ ਵੈਂਟ ਗਰਮੀ ਦੇ ਸੀਜ਼ਨ ਵਿੱਚ ਵੀ ਆਪਾਂ ਕਿਟਾਂ ਦਿੱਤੀਆਂ ਹੋਈਆਂ ਬੱਚਿਆਂ ਨੂੰ ਉਹ ਵੀ ਆਪਣੇ ਐਨ ਆਰ ਆਈ ਵੀਰ ਮੰਨ ਲਓ ਬਿਲਾ ਹਾਂਗਕਾਂਗ ਬਹੁਤ ਯੂਐਸਏ ਤੇ तकरीबन ਜਿਉ ਵੀ ਹਾਕੀ ਨਾਲ ਸਾਡੇ ਜੁੜੇ ਵੀਰ ਐਨਆਰਆਈ ਕੈਨੇਡਾ ਖੇਡਦੇ ਆ ਜਾਂ ਅਲੱਗ-ਅਲੱਗ ਕਲੱਬਾਂ ਵਿੱਚ ਖੇਡਦੇ ਆ ਪਰ ਉਹ ਸਾਰੇ ਉਹਨਾਂ ਦੀ ਮਿਹਨਤ ਸਦਕਾ ਹੀ ਵੀ ਆਪਾਂ ਗਰਾਊਂਡ ਚੱਲ ਰਹੀ ਹੈ ਜੀ ਜਿਹੜੇ ਬੱਚੇ ਨਸ਼ਿਆਂ ਉੱਤੇ ਜਾ ਰਹੇ ਨੇ ਜਾਂ ਉਹਨਾਂ ਨੂੰ ਪੰਜਾਬ ਸਰਕਾਰ ਕੋ ਕੀ ਉਪਰਾਲੇ ਕੀਤੇ ਜਾਂਦੇ ਬੱਚਾ ਵੱਲੋਂ ਪੰਜਾਬ ਸਰਕਾਰ ਵੱਲੋਂ ਸਾਨੂੰ ਕੋਈ ਨਹੀਂ ਫੈਸਿਲਿਟੀ ਮਿਲ ਰਹੀ ਜੀ ਤੇ ਸਾਰੇ ਧੀ ਲਾਕੇ ਹੁੰਦੇ ਨਾਲ ਨਾਲ ਇਹ ਤੇ ਸਾਰਾ ਕੁਝ ਸਾਡੇ ਐਨਆਰਆਈ ਵੀਰ ਅਤੇ ਜੋ ਵੀ ਤੁਹਾਨੂੰ ਦੱਸਿਆ ਵੀ 올ੰਪੀਆਨਾ ਸ਼ਮਸ਼ੇਰ ਸਿੰਘ ਤੇ ਜੁਗਰਾਜ ਸਿੰਘ ਉਹਨਾਂ ਦੀ ਬਦੌਲਤ ਇਹ ਗਰਾਊਂਡ ਚੱਲ ਰਹੀ ਹੈ ਸਾਨੂੰ ਡਿਪਾਰਟਮੈਂਟ ਵੱਲ ਤੇ ਜਿਹੜੀ ਪੰਚਾਇਤ ਆ ਜਾਏ ਤੋਂ ਦੇ ਹਲਕੇ ਵਿਦਾਈ ਕਰੋ ਉਹਨਾਂ ਲੋਕਾਂ ਨੇ ਕਿ ਕਿਸੰਭਰ ਕੀਤਾ ਤੁਹਾਡੇ ਨੂੰ ਸੰਪਰਕ ਇਹ ਤਾਂ ਟੂਰਨਾਮੈਂਟ ਤੇ ਆਂਦੇ ਆ ਜੀ ਬਸ ਐਲਾਨ ਕਰਕੇ ਚਲ ਜਾਂਦੇ ਆ ਜੀ ਹੁਣ ਐਸ ਕੀ ਟੂਰਨਾਮੈਂਟ ਜਿਹੜਾ ਹੋਇਆ ਮੀਨਿੰਗ ਉਹਦੇ ਵਿੱਚ ਉਹਨਾਂ ਐਲਾਨ ਕੀਤਾ ਹੋਇਆ ਜੀ ਤੇ ਐਸਟੋਟਰਫ ਲੱਗੇਗੀ ਜੀ ਹਲੇ ਤੇ ਕੋਈ ਕਾਰਵਾਈ ਕੋਈ ਸਾਨੂੰ ਕੋਈ ਕੋਈ ਕਾਗਜ਼ੀ ਕੋਈ ਲੈਟਰ ਨਹੀਂ ਕੋਈ ਕੁਝ ਨਹੀਂ ਆਇਆ ਜੀ ਬਸ ਅਖਬਾਰਾਂ ਤੇ ਹੀ ਰਹਿ ਜਾਂਦਾ ਜੀ ਇਹ ਕੰਮ ਤੇ ਕੋਈ ਸਾਨੂੰ ਸਟਿਕ ਵਗੈਰਾ ਕੋਈ ਹਾਕੀ ਕੋਈ ਕਿਟ ਵਗੈਰਾ ਕੋਈ ਪ੍ਰੋਵਾਈਡ ਪਰ ਇਹ ਪੰਚਾਇਤ ਲੋਕ ਕਿਸੇ ਵੱਲੋਂ ਨਹੀਂ ਜੀ ਕੋਈ ਨਹੀਂ ਹੈਗੀ ਕਦੀ ਜਿਹੜੇ ਸਰਕਾਰ ਦੇ ਨਮਾंदे ਨੇ ਕਦੀ ਤੁਹਾਡੇ ਕੋਲ ਆ ਕੇ ਪੁੱਛਿਆ ਨਾ ਵੀ ਤੁਹਾਨੂੰ ਕਦੇ ਸਮਾਨ ਦੀ ਲੋੜ ਹੈ ਜਾਂ ਨਹੀਂ ਨਹੀਂ ਜੀ ਕੋਈ ਵੀ ਨਹੀਂ ਆਉਂਦਾ ਜੀ ਸੋ ਨਾ ਕੋਈ ਸਰਪੰਚ ਨਾ ਕੋਈ ਕੋਈ ਕਿਸੇ ਆ ਕੇ ਨਹੀਂ ਪੁੱਛਿਆ ਨਹੀਂ ਵੀ ਤੁਸੀਂ ਗਰਾਊਂਡ ਕਿਦਾਂ ਚਲਾ ਰਹੇ ਜੋ ਕੀ ਤੁਹਾਡਾ ਹਿਸਾਬ ਦਾ ਵੀ ਕਿੱਥੋਂ ਤੁਹਾਨੂੰ ਪੈਸੇ ਆਉਂਦੇ ਕਿਸੇ ਨੇ ਨਹੀਂ ਅਜੇ ਤੱਕ ਪੁੱਛਿਆ ਜੀ ਅਸੀਂ ਆਪਣੇ ਬਲਬੂਤੇ ਤੇ ਮੰਨ ਲਓ ਵੀ ਅਸੀਂ ਅੱਗੇ ਲੱਗੇ ਆ ਸਾਡੇ ਕੋਲ ਸਾਹਿਬ ਅਮਰਜੀਤ ਨੇ ਸੀਨੀਅਰ ਜੀ ਉਹਨਾਂ ਉਹ ਅੱਗੇ ਲੱਗੇ ਸਾਡੇ ਇੱਕ ਹਰਪੀ ਸਿੰਘ ਆ ਪੀਨੀ ਆ ਜੇ ਇਹ ਵੀ ਐਨ ਆਰ ਆਈ ਵੀਰ ਵਿਚਾਰਾ ਬਾਹਰੋਂ ਆਇਆ ਤੇ ਜਿੰਨਾ ਤੱਕ ਇੱਥੇ ਆ ਤੇ ਆਪਾਂ ਉਹਨਾਂ ਹੀ ਗਰਾਊਂਡ ਦੇ ਨਾਲ ਅਸੀਂ ਤਿੰਨ ਚਾਰ ਜ ਅਹੀਂ ਗਾਂ ਵੀ ਅਨਰੀ ਵੀਰ ਜਿਹੜੇ ਏਡੇ ਮੁੰਡੇ ਬਿੱਲਾ ਹੋਂਗਕਾਂਗ ਤੋਂ ਦੱਸਿਆ ਬਾਹੂ ਯੂ ਐਸ ਏ ਇਹਨਾਂ ਨੂੰ ਅਹੀਂ ਗਾਂ ਦਸੀਦਾ ਵੀ ਤਾਂ ਉਹਨਾਂ ਨੂੰ ਪਤਾ ਵੀ ਵੀਡੀਓ ਬਣਾ ਕੇ ਗਰਾਊਂਡ ਚੱਲ ਰਹੀ ਏ ਜੀ ਉਹਦੇ ਉਹਨਾਂ ਦੇ ਬੇਸ ਤੇ ਗਰਾਊਂਡ ਚੱਲ ਰਹੀ ਏ ਜੀ ਉਹ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਮੈਂ ਇਹੋ ਕਹਿਣਾ ਚਾਹੁੰਦੇ ਆਂ ਜੀ ਵੀ ਵਾਦ ਤੋਂ ਵਾਦ ਸਾਨੂੰ ਕੋਈ ਮਦਦ ਕੀਤੀ ਜਾਵੇ ਵਿੱਤੀ ਤੇ ਹੱਕਿਆਂ ਦੇ ਤੇ ਪ੍ਰੋਵਾਈਡ ਕੀਤੇ ਜਾਣ ਕੋਈ ਵਿੰਗ ਇੱਥੇ ਪ੍ਰੋਵਾਈਡ ਕਰ ਦੇਣ ਜਿੱਦਾਂ ਕਿ ਰਾਊਂਡ ਗਲਾਸ ਕਲੱਬ ਚੱਲ ਰਹੀ ਏ ਰਾਊਂਡ ਗਲਾਸ ਚੰਡੀਗੜ੍ਹ ਚੱਲ ਰਿਹਾ ਬਟਾਲੇ ਚੱਲ ਰਿਹਾ ਤੇ ਸਾਡੇ ਸਾਰੇ ਦਿ ਇਲਾਕੇ ਹੁੰਦੇ ਕਰਨ ਇੱਥ ਤੁਹੀ ਨਾ ਗਿਆ ਤੁਸੀਂ ਪਿੱਛੇ ਰੋ ਯਾਰ ਮੋੜਾ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਰਮਨਵੀਰ ਸਿੰਘ ਜੀ ਜਿੱਥੋਂ ਦੇ ਰਹਿਣ ਵਾਲੇ ਜੀ ਅਸੀਂ ਅਟਾਰੀ ਦੇ ਰਹਿਣ ਵਾਲੇ ਜੀ ਇਹ ਤੁਹਾਨੂੰ ਟ੍ਰੇਨਿੰਗ ਦੇ ਰਹੇ ਆ ਅਟਾਰੀ ਗ੍ਰਾਊਂਡ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਇਹ ਸਾਡੇ ਕੋਲ ਸਭ ਸਾਨੂੰ ਸਾਰੇ ਟ੍ਰੇਨਿੰਗ ਦੇ ਰਹੇ ਆ ਐਨਆਰਪੀ ਤੇ ਸਾਨੂੰ ਵਰਦੀਆਂ ਕਿੱਟਾਂ ਤੇ ਟਰੈਕ ਸੂਟ ਦੇ ਰਹੇ ਨੇ ਤੇ ਹਾਕੀਆਂ ਸਾਨੂੰ ਵੰਡਦੇ ਨੇ ਤੇ ਪੰਜਾਬ ਸਰਕਾਰ ਤੇ ਸਾਨੂੰ ਪੰਚਾਇਤ ਕੋ ਜਿੰਨੀ ਦੇ ਰਹੀ ਤੇ ਉਹਨਾਂ ਨੇ ਸਾਡੇ ਬਾਰੇ ਸੋਚਣਾ ਚਾਹੀਦਾ ਹੈ ਕੀ ਕਹਿਣਾ ਜਾਊਗਾ ਪੰਜਾਬ ਸਰਕਾਰ ਨੂੰ ਕੀ ਤੁਹਾਨੂੰ ਤੁਹਾਡੇ ਵਾਸਤੇ ਸਹੂਲਤਾਂ ਮਿਲਣਗੀਆਂ ਸਾਨੂੰ ਸਹੂਲਤਾਂ ਵੀ ਇਹੀ ਹੈ ਕਿ ਸਾਨੂੰ ਹਾਕੀਆਂ ਬਾਲਾਂ ਟਰੈਕਸੂਟ ਟ੍ਰਫ ਜੋ ਕਹੇ ਗਏ ਸੀ ਜਸਵਿੰਦਰ ਆਮਦਾ ਸਾਡੇ ਜੋ ਇਥੇ ਦੇ ਐਮ ਐਲ ਏ ਉਹ ਲਗਾਨੀ ਚਾਹੀਦੀ ਹੈ ਤੇ ਸਾਨੂੰ ਟਰੈਕਸੂਟ ਦੇਣੇ ਚਾਹੀਦੇ ਨੇ ਫਿਰ ਮਨ ਤੋਂ ਕਿਸ ਤਰ੍ਹਾਂ ਇਹ ਤੁਹਾਨੂੰ ਬੱਚਿਆਂ ਨੂੰ ਸਾਰਿਆਂ ਨੂੰ ਕਿ ਇਹ ਹੋ ਕੀ ਰੱਖਣੀ ਹੈ ਸਾਨੂੰ ਸ਼ੌਂਕ ਹੀ ਆ ਜੀ ਸਾਰਿਆਂ ਨੂੰ ਹਾਕੀ ਖੇਡੰਦਾ ਆ ਆਸ਼ਮਸ਼ੇ ਸਿੰਘ ਤੇ ਜਗਰਾਵਾਲ ਸਿੰਘ ਵਾਂਦੇ ਕੇ ਸਾਨੂੰ ਇਹ ਸ਼ੌਂਕ ਆ ਪਿਆ